ਸਾਰੇ ਹੀ ਸਾਥੀਆਂ ਦਾ ਮੇਰੇ YouTube channel ਤੇ ਸਵਾਗਤ ਹੈ। ਦੋਸਤੋ, ਪੂਰੇ ਭਾਰਤ ਦੇ ਵਿੱਚ ਲੋਕ ਸਭਾ ਚੋਣਾਂ 2024 ਲਈ ਵੋਟਾਂ ਪੈ ਰਹੀਆਂ ਨੇ, ਜਿਸ ਅਧੀਨ ਸੱਤਵੇਂ ਫੇਜ਼ ਯਾਨੀ ਆਖਰੀ ਗੇੜ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ 1 ਜੂਨ 2024 ਨੂੰ ਵੋਟਾਂ ਪੈਣਗੀਆਂ, ਜਿਸ ਵਾਸਤੇ ਬਹੁਤ ਸਾਰੇ ਇਲੈਕਸ਼ਨ ਸਟਾਫ ਦੀ ਡਿਊਟੀ ਬਤੌਰ PRO, PO ਜਾਂ ਫਿਰ APRO ਤੋਂ ਇਲਾਵਾ middaymeal ਵਰਕਰ, BLO's ਦੇ ਤੌਰ ਤੇ ਵੀ ਲਗਾਈ ਜਾਂਦੀ ਹੈ। ਇਸ ਤੋਂ ਇਲਾਵਾ ਅਬਜ਼ਰਵਰ, ਮਾਈਕਰੋ ਅਬਜ਼ਰਵਰ ਤੇ ਹੋਰ ਬਹੁਤ ਸਾਰੇ ਅਹੁਦਿਆਂ ਤੇ ਜੋ ਸਰਕਾਰੀ ਅਧਿਕਾਰੀ, ਕਰਮਚਾਰੀ, ਅਧਿਆਪਕਾਂ ਨੂੰ ਤਾਇਨਾਤ ਕੀਤਾ ਜਾਂਦਾ ਹੈ, ਤਾਂ ਕਿ ਇਸ ਕੰਮ ਨੂੰ ਸੁਚੱਜੇ ਢੰਗ ਨਾਲ ਨੇਪਰੇ ਚਾੜ੍ਹਿਆ ਜਾ ਸਕੇ, ਕਿਉਂਕਿ ਇਲੈਕਸ਼ਨ ਦਾ ਕੰਮ ਬਹੁਤ ਹੀ ਅਹਿਮ ਹੁੰਦਾ ਹੈ। ਇਸ ਵਾਸਤੇ ਬਹੁਤ ਸਾਰੇ ਕਰਮਚਾਰੀ, ਅਧਿਕਾਰੀ ਅਤੇ ਇਸ ਤੋਂ ਇਲਾਵਾ ਅਧਿਆਪਕ ਅਹਿਮ ਰੋਲ ਅਦਾ ਕਰਦੇ ਨੇ, ਜਿਸ ਵਿੱਚ BLO, middaymeal worker, ਅਧਿਆਪਕ, ਸਰਕਾਰੀ ਕਰਮਚਾਰੀ ਅਤੇ ਜੋ ਹੋਰ ਮੁਲਾਜ਼ਮ ਨੇ, ਉਹਨਾਂ ਦੀਆਂ ਡਿਊਟੀਆਂ ਲਗਾਈਆਂ ਜਾਂਦੀਆਂ ਹਨ। ਉਹਨਾਂ ਵਾਸਤੇ ਉਹਨਾਂ ਨੂੰ ਚੋਣ ਡਿਊਟੀ ਦੌਰਾਨ ਮਿਹਨਤਾਨਾ ਵੀ ਦਿੱਤਾ ਜਾਂਦਾ ਹੈ। ਤਾਂ ਮਿਹਨਤਾਨੇ ਸੰਬੰਧੀ ਪੱਤਰ ਜਾਰੀ ਹੋ ਚੁੱਕੇ ਨੇ। ਕੀ ਮਿਲੇਗਾ ਮਿਹਨਤਾਨਾ, ਇਸ ਬਾਰੇ ਗੱਲ ਕਰਨ ਤੋਂ ਪਹਿਲਾਂ ਜਿਹੜੇ ਵੀ ਦੋਸਤ ਮੇਰੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਨੇ, ਸਰਕਾਰੀ ਨੌਕਰੀ, ਪ੍ਰਾਈਵੇਟ ਨੌਕਰੀ, ਕੰਪੀਟੀਸ਼ਨ ਐਗਜ਼ਾਮ, ਰਿਜ਼ਲਟ, ਐਡਮਿਸ਼ਨ ਅਤੇ ਇਸ ਤੋਂ ਇਲਾਵਾ ਹੋਰ ਚੰਗੀ ਚੰਗੀ ਜਾਣਕਾਰੀ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਕਿ ਹਰ ਇੱਕ ਮੁਲਾਜ਼ਮ ਜਿਸ ਦੀ ਡਿਊਟੀ ਵੀ ਇਲੈਕਸ਼ਨ 2024 ਦੌਰਾਨ ਲੋਕ ਸਭਾ ਚੋਣਾਂ ਵਾਸਤੇ ਲੱਗੀ ਹੈ, ਉਹਨਾਂ ਤੱਕ ਇਹ ਵੀਡੀਓ ਪਹੁੰਚ ਜਾਵੇ ਅਤੇ ਉਹਨਾਂ ਨੂੰ ਪਤਾ ਲੱਗ ਸਕੇ ਕਿ ਉਹਨਾਂ ਨੂੰ ਮਿਲਣ ਵਾਲਾ ਮਿਹਨਤਾਨਾ ਕਿੰਨਾ ਹੈ। ਤਾਂ ਦੋਸਤੋ, ਆਓ ਲੈ ਕੇ ਚੱਲਦਾ ਹਾਂ ਪੱਤਰ ਵੱਲ। ਤਾਂ ਤੁਹਾਨੂੰ ਦੱਸ ਦਈਏ ਕਿ ਦਫ਼ਤਰ ਮੁੱਖ ਚੋਣ ਅਫਸਰ ਪੰਜਾਬ ਵੱਲੋਂ ਵੈਬਕਾਸਟਿੰਗ ਵਾਸਤੇ ਜੋ BLO's ਦੀ ਡਿਊਟੀ ਲਗਾਈ ਜਾਵੇਗੀ, ਉਸ ਵਾਸਤੇ 250 ਰੁਪਏ ਪ੍ਰਤੀ ਦਿਨ ਦੇ ਹਿਸਾਬ ਨਾਲ, ਜਾਣੀ 4 ਦਿਨਾਂ ਦੇ 1000 ਰੁਪਏ ਦਾ ਮਾਣ ਭੇਟਾ ਜੋ ਉਹਨਾਂ ਨੂੰ ਇਸ ਕੰਮ ਵਾਸਤੇ ਮਿਲਣਯੋਗ ਹੋਵੇਗੀ। ਇਸ ਤੋਂ ਇਲਾਵਾ ਗੱਲ ਕਰਦੇ ਹਾਂ ਜੋ middaymeal ਵਰਕਰ ਨੇ ਅਤੇ ਆਸ਼ਾ ਵਰਕਰ ਨੂੰ ਮਾਣ ਭੇਟਾ ਦੇਣ ਸੰਬੰਧੀ। ਤਾਂ ਤੁਹਾਨੂੰ ਦੱਸ ਦਈਏ ਕਿ ਦਰਜਾ 4 ਕਰਮਚਾਰੀਆਂ ਨੂੰ 200 ਰੁਪਏ ਪ੍ਰਤੀ ਦਿਨ ਮਾਣ ਭੇਟਾ ਦਿੱਤੀ ਜਾਵੇਗੀ। ਉਸੇ ਤਰਜ਼ ਤੇ middaymeal ਵਰਕਰਾਂ ਨੂੰ ਵੀ 200 ਰੁਪਏ ਪ੍ਰਤੀ ਦਿਨ ਦੇ ਹਿਸਾਬ ਨਾਲ ਜੋ ਪੈਸੇ ਮਿਲਣਯੋਗ ਹੋਣਗੇ, ਕਿਉਂਕਿ ਉਹਨਾਂ ਦੀ ਡਿਊਟੀ ਵੀ ਅਹਿਮ ਹੁੰਦੀ ਹੈ। ਜੋ ਚੋਣ ਅਮਲਾ ਵੋਟਾਂ ਵਾਸਤੇ ਪੋਲਿੰਗ ਬੂਥ ਤੇ ਜਾਂਦਾ ਹੈ, ਉਹਨਾਂ ਦੇ ਖਾਣੇ ਦਾ ਪ੍ਰਬੰਧ middaymeal ਵਰਕਰ ਅਤੇ ਆਸ਼ਾ ਵਰਕਰ ਕਰਦੀਆਂ ਨੇ, ਜਿਸ ਵਾਸਤੇ ਉਹਨਾਂ ਨੂੰ 200 ਰੁਪਏ ਪ੍ਰਤੀ ਦਿਨ ਦੇ ਹਿਸਾਬ ਨਾਲ ਜੋ ਪੈਸੇ ਮਿਲਣਯੋਗ ਹਨ। ਤਾਂ ਦੋਸਤੋ, ਬਾਕੀ ਵੀ ਦੱਸਦੇ ਹਾਂ ਬਾਕੀ ਡਿਊਟੀਆਂ ਤੇ, ਜਿਵੇਂ ਸੈਕਟਰ ਅਫਸਰ ਨੂੰ 5000 ਰੁਪਏ ਜਾਂ ਲਮਸਮ, ਇਸ ਤੋਂ ਇਲਾਵਾ ਮਾਸਟਰ ਟ੍ਰੇਨਰ ਨੂੰ 2000 ਰੁਪਏ ਜਾਂ ਲਮਸਮ, ਪ੍ਰੈਜ਼ਾਈਡਿੰਗ ਅਫਸਰ ਨੂੰ 350 ਰੁਪਏ ਪਰ ਡੇ ਦੇ ਹਿਸਾਬ ਨਾਲ ਮਿਲੇਗਾ, ਪੋਲਿੰਗ ਅਫਸਰ ਨੂੰ 250 ਰੁਪਏ ਪਰ ਡੇ ਦੇ ਹਿਸਾਬ ਨਾਲ, ਕਲਾਸ 4 ਜਾਂ MTS multitasking staff ਨੂੰ 200 ਰੁਪਏ ਪਰ ਡੇ ਦੇ ਹਿਸਾਬ ਨਾਲ। ਇਸ ਤੋਂ ਇਲਾਵਾ ਜੋ ਪੈਕੇਜ ਲੰਚ ਜਾਂ ਫਿਰ ਲਾਈਟ ਰਿਫਰੈਸ਼ਮੈਂਟ ਹੈ, ਉਹ 150 ਰੁਪਏ ਪਰ ਡੇ ਦੇ ਹਿਸਾਬ ਨਾਲ ਮਿਲਣਯੋਗ ਹੋਵੇਗੀ। ਇਸ ਤੋਂ ਇਲਾਵਾ ਵੀਡੀਓ ਸਰਵੇਲੈਂਸ ਵਾਸਤੇ ਜੋ ਕਲਾਸ 1 ਜਾਂ ਕਲਾਸ 2 ਨੇ, ਉਹਨਾਂ ਨੂੰ 1200 ਰੁਪਏ, ਕਲਾਸ 3 ਨੂੰ 1000 ਰੁਪਏ ਅਤੇ ਕਲਾਸ 4 ਨੂੰ 200 ਰੁਪਏ ਪਰ ਡੇ ਦੇ ਹਿਸਾਬ ਨਾਲ ਮਿਲਣਯੋਗ ਹੋਵੇਗਾ। ਮਾਈਕਰੋ ਆਬਜ਼ਰਵਰ ਨੂੰ 1000 ਰੁਪਏ ਜਾਂ ਲਮਸਮ ਮਿਲੇਗਾ। ਇਸ ਤੋਂ ਇਲਾਵਾ ਅਸਿਸਟੈਂਟ ਐਕਸਪੈਂਡੀਚਰ ਅਬਜ਼ਰਵਰ ਨੂੰ 7500 ਰੁਪਏ ਲਮਸਮ ਰੁਪਏ ਮਿਲਣਯੋਗ ਹੋਣਗੇ। ਤਾਂ ਦੋਸਤੋ, ਉਮੀਦ ਕਰਦਾ ਹਾਂ ਕਿ ਮੇਰੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਡੇ ਲਈ ਲਾਭਦਾਇਕ ਹੋਵੇਗੀ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦਾ ਹਾਂ। ਅਗਲੀ ਵੀਡੀਓ ਨਾਲ ਜਲਦ ਹੀ ਮਿਲਾਂਗੇ। Thank you, thank you for watching my channel. Thanks once again to all my viewers.